ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਕੀ ਕਰਨ ਲੱਗੇ ਤਾਰੀ?
ਆ ਰੀਲ ਦੇ।
ਆਪਣੇ ਬਾਈ ਆ ਲਵਾਏ ਤੇ ਨਵੇਂ, ਇਹਨਾਂ ਦੀ ਕਰਾਈ ਦੀ ਟੈਚਿੰਗ ਜੀ, ਰੰਗ ਕਰਵਾਤਾ ਤੇ ਉਹ ਐਲੀਵੇਟਰ ਨੂੰ ਵੀ ਮਰਵਾਤਾ ਥੱਲੇ ਲਾਲ ਤੇ ਉੱਪਰ ਉੱਪਰ ਚਿੱਟਾ ਉਹਨੇ ਸਾਰੀ ਦੇ ਮਾਰਤਾ। ਤੇ ਬਾਕੀ ਹੁਣ ਸਾਡੇ ਕੋਲ ਬਚ ਗਿਆ ਤੀ ਰੰਗ ਚਿੱਟਾ, ਤੇਲ ਤੂਲ ਪਾਇਆ ਹੋਇਆ। ਤੇ ਆ ਰੀਲ ਦਾ ਇਹਨਾਂ ਦਾ ਕਿਰਾਏ ਦੀ ਕੰਮ ਜਾਂ ਮੈਂ ਇਹਨਾਂ ਤੇ ਮਾਰ ਦਿੰਦੇ ਆ, ਪਿਆ ਹੀ ਆ, ਨਹੀਂ ਖਰਾਬ ਹੋ ਜੂ ਪਿਆ। ਤੇ ਫੁੱਲ ਤਾਰੀ ਨੇ ਵੀ ਕੀ ਕਰਿਆ, ਬਾਕੀ ਜਿਹੜਾ ਮਾੜਾ ਮੋਟਾ ਬਚਦਾ ਸੀ ਆ ਪੈਰ ਪੂਰ ਨਾਲ ਕਿਤੇ ਮਾਰਤਾ ਤੀ ਉੱਪਰ। ਤੇ ਔਗਰ ਦਾ ਰੰਗ ਤਾਂ ਸੇਮ ਮਿਲ ਗਿਆ ਹਨਾ ਤਾਰੀ, ਆ ਲਾਲ ਦਾ ਫਰਕ ਆ, ਲਾਲ ਦਾ ਖਾਸਾ ਫਰਕ ਆ। ਤੇ ਕਰਕੇ ਸਟਾਰਟ ਨੱਕ ਤੇ ਬੰਨੇਗਾ ਚਾਹੀਂ ਪਾ
ਨਾ ਤਾਂ ਪਾਉਂਗਾ।
ਪਹਿਲਾਂ ਉਹ ਕਰੇ ਲੈ ਤਾਰੀ, ਹਵਾ ਹੁਵਾ ਚੈੱਕ ਹੋ ਜੂਗੀ। ਸਟਾਰਟ ਕਰਿਆ ਮੈਂ ਲੱਗਿਆ ਵਿਆ ਤਾਰੀ ਟੈਚਿੰਗ ਕਰਨ। ਵਧੀਆ ਪਾਤਾ ਤਾਰੀ, ਐਂ ਹੋ ਜਾਣਗੇ ਪਹਿਲਾਂ ਇੱਕਣ ਤੇ ਹੀ ਵਧੀਆ ਜਿਹਾ ਲੱਗਣ ਲੱਗ ਜੂ ਪੱਲੇ ਹਨਾ ਤਾਰੀ।
ਹੂੰ।
ਰੰਗ ਵੀ ਆਪਣਾ ਆਪਣੇ ਕੋਲ ਪਿਆ ਹੀ ਤੀ ਬਚਦਾ। ਤੇ ਬਾਕੀ ਬਾਈ ਅੱਜ ਆਪਾਂ ਦੇਖਦੇ ਆਂ, ਬੱਦਲਬਾਈ ਹੋ ਗਈ, ਅੱਜ ਇਹਨੂੰ ਕਰਾਂਗੇ ਆਪਾਂ ਚੈੱਕ ਜੀਰੀ 'ਚ। ਜੀਰੀ ਤਾਂ ਪਰ ਹੈਗੀ ਆ ਥੋੜ੍ਹੀ ਜਿਹੀ ਗਿਰੀ ਵੀ ਉਹ। ਤੇ ਬਾਕੀ ਕਰਦੇ ਆ ਇਹਨੂੰ ਅੱਜ ਚੈੱਕ ਜੀਰੀ 'ਚ। ਪਹਿਲਾਂ ਤਾਂ ਕੱਲ੍ਹ ਵੱਢਣੀ ਦੀ, ਕੱਲ੍ਹ ਨੂੰ ਵੱਢਣੀ ਦੀ, ਅੱਜ ਫਿਰ ਹੋ ਗਿਆ ਥੋੜ੍ਹਾ ਜਿਹਾ ਬੱਦਲ, ਬੰਦਾ ਕਹਿੰਦਾ ਅੱਜ ਦੇਖ ਲਓ ਦੁਪਹਿਰੇ ਤੋਂ ਯਾਰ ਵੱਢ ਦੋ। ਤੇ ਚਲਾਵਾਂਗੇ ਅੱਜ ਆਪਾਂ ਇਹਨੂੰ, ਤੇ ਫਿਰ ਆਪਾਂ ਉਹਦੀ ਵੀ ਤਰਪਾਲ ਤਾਰ ਦਾਂਗੇ, ਗਾਇਆ ਕੱਟ ਰਿਹਾ ਤਾਰਨ ਤੋਂ, ਇਹ ਵੀ ਤਿਆਰ ਕਰਾਂਗੇ। ਇਹ ਆਪਣੀ ਤਿਆਰ ਆ। ਬਾਕੀ ਤਾਰੀ ਨੇ ਨੌ ਦੇ ਨੌ ਦੇ ਸਾਰੇ ਲਾ ਤੇ, ਤੇ ਲੱਗਣ ਵਾਲੇ ਦੇ ਟੈਂਕ ਟੁੰਕ 'ਚ ਲੱਗਣ ਵਾਲੇ ਦੇ ਆਹ ਟਾਕੀਆਂ ਟੂਕੀਆਂ ਅੰਦਰ ਸਾਰੇ ਨੌ ਦੇ ਲਾ ਤੇ ਉਹਨੇ। ਆਈਂ ਘੁਮਾ ਲੈਂਦਾ ਪਹਿਲਾਂ ਤਾਰੀ ਕਿ। ਤੇ ਬਾਕੀ ਬਾਈ ਜੀ ਅੱਜ ਚਲਾਈ ਤੁਹਾਨੂੰ ਦਿਖਾਵਾਂਗੇ ਵੀਡੀਓ ਗਾਹਾਂ, ਵੀਡੀਓ ਦੇਖੋ ਐਂਡ ਤੱਕ, ਚੱਲਦੀ ਵੀ ਦਿਖਾਵਾਂਗੇ ਸਫਾਈ ਸਫੂਈ। ਸੋਲਾਂ ਬਾਨਵੇਂ ਵੀਹ ਵੱਢਣਾ ਅੱਜ ਆਪਾਂ ਨੇ। ਤੇ ਚਲੋ ਹੁਣ ਕਰਦੇ ਹਾਂ ਰੰਗ ਤੇ ਮੱਥਾ ਮੁੱਥਾ ਟੇਕ ਕੇ ਆਉਂਦੇ ਆ। ਟਾਟਰ ਕੂਟਰ ਆਪਾਂ ਨੇ ਲਾ ਲਿਆ ਜੀ, ਔਗਰ ਵੀ ਦਾਣੇ ਵਾਲਾ ਲਾ ਲਿਆ ਤੇ ਬਾਬੇ ਦਾ ਨਾਮ ਲੈ ਕੇ ਲੱਗੇ ਆ ਅੱਜ ਆਪਾਂ ਕੰਮ ਸ਼ੁਰੂ ਕਰਨ। ਤੇ ਸੋਲਾਂ ਬਾਨਵੇਂ ਆ ਜੀ ਜੀਰੀ ਤਾਂ ਵੈਸੇ ਉਲਝੀ ਵੀ ਉਹ ਆ, ਵੱਢਣੇ ਨੇ ਖੇਤ। ਤੇ ਚਲੋ ਤੁਹਾਨੂੰ ਚੱਲਦੀ ਦਿਖਾਵਾਂਗੇ ਤੇ ਨਾਲੇ ਟੈਂਕ 'ਚ ਦਿਖਾਵਾਂਗੇ ਸਫਾਈ ਸਫੂਈ। ਇੱਕ ਖੇਤ ਉਹ ਵੱਢਣਾ ਤੇ ਦੋ ਢਾਈ ਤਿੰਨ ਕਿੱਲੇ ਆ ਨੇ। ਚਲੋ ਲਾ ਤਾਰੀ ਨੇ ਲੀਵਰ।
ਕਰਦੇ ਆ ਚੈੱਕ ਤੇ ਮਗਰ ਦਾਣਾ ਦੂਣਾ ਚੈੱਕ ਕਰਾਂਗੇ ਨਾਲੇ, ਤੇ ਨਾਲੇ ਤੁਹਾਨੂੰ ਦਿਖਾਵਾਂਗੇ ਤੇ ਬਾਅਦ ਚ ਬਣਾਉਣੇ ਆ ਵੀਡੀਓ। ਕਰਤੀ ਜੀ ਚੱਲਦੀ ਆਪਾਂ ਨੇ ਮਸ਼ੀਨ, ਆਈ ਹੌਲੀ ਹੌਲੀ ਵੱਢਣੀ ਪਊਗੀ, ਗਿਰੀ ਵੀ ਜੀਰੀ ਆ। ਦਾਣੇ ਦੂਣੇ ਦੀ ਤਾਂ ਨਹੀਂ ਹੈਗੀ ਸ਼ਿਕਾਇਤ। ਥੱਲੋਂ ਵੀ ਥਾਂ ਥੋੜ੍ਹਾ ਜਿਹਾ ਗਿੱਲਾ ਹੀ ਆ। ਉੱਪਰ ਜਾ ਕੇ ਦੇਖਦੇ ਆ ਟੈਂਕ 'ਚ ਮਾਲ। ਚੱਲ ਰਿਹਾ ਜੀ ਕੰਮ। ਕਣਕ ਜੀਰੀ ਥੋੜ੍ਹੀ ਜਿਹੀ ਹੈਗੀ ਗਿਰੀ ਵੀ ਆ, ਖੱਤੇ ਦਾ ਗੁੜਨ ਲੱਗ ਗਈ ਤੇ ਤੇ ਇਹ 'ਚ ਇਹਦੇ ਤੇ ਗੇੜਾ ਦੇ ਲਈ, ਇਹ 'ਚ ਠੀਕ ਚੱਲਦੀ ਆ। ਤੇ ਬਾਕੀ ਤੁਹਾਨੂੰ ਮੈਂ ਟਰਾਲੀ 'ਚ ਮਾਲ ਦਿਖਾਉਣਾ ਜੀਰੀ ਦੇ ਕਿੰਨੀ ਕੁ ਸਫਾਈ ਆ। ਕਰੋ ਜੀ ਸਫਾਈ ਚੈੱਕ ਟਰਾਲੀ 'ਚ। ਆਹ ਘੇਰਾ ਗਿੱਲਾ ਨਿਕਲਿਆ ਆ, ਦੋ ਦਿਨ ਨੂੰ ਵੱਢ ਦਾਂਗੇ ਤੇ ਥੋੜ੍ਹਾ ਜਿਹਾ ਸੀ ਇਹਦੇ ਉੱਪਰ ਦੀ ਗੇੜਾ ਦੇ ਰਹੀ ਦੋ ਕਿੱਲਿਆਂ ਦੇ। ਆਉਣੇ ਆ ਟੈਂਕ ਤੇ ਨਾਲੇ ਤੁਹਾਨੂੰ ਇੱਕ ਖੇਤ ਵੱਢ ਹੋ ਗਿਆ, ਡੇਢ ਕੁ ਕਿੱਲੇ ਦਾ ਗੇੜ ਵੱਢਿਆ ਗਿਆ ਤੇ ਸਾਢੇ ਚਾਰ ਹੋ ਗਏ। ਦੋ ਢਾਈ ਘੰਟਿਆਂ 'ਚ ਡੇਢ ਪੌਣੇ ਦੋ ਕਿੱਲੇ ਵੱਢੇ ਨੇ ਬਾਈ। ਜੀਰੀ ਵੀ ਤਾਂ ਬਹੁਤ ਥੋੜ੍ਹੀ ਜਿਹੀ ਹੌਲੀ ਚੱਲਦੀ ਆ ਤੇ ਹੁਣ ਇਹਨੂੰ ਲਾਵਾਂਗੇ ਤੇ ਆਪਾਂ ਹੁਣ ਚੱਲੇ ਆ ਘਰ ਨੂੰ, ਘਰੇ ਡੰਗਰਾਂ ਨੂੰ ਪਾਉਣੇ ਆ ਕੱਖ ਕੁੱਖ ਤੇ ਇਹ ਚਲਾ ਰਹੇ ਨੇ।